ਅਸੀਂ ਨੂਰਪੁਰ ਹਵੇਲੀ ਵਿਖੇ ਮੌਜੂਦ ਹਾਂ, ਪੀਰ ਬਾਬਾ ਜਿੰਦਾ ਦੇ ਸ਼ਹੀਦ ਦੇ ਸਥਾਨਾਂ ਦੇ ਵਿੱਚ, ਜਿੱਥੇ ਅੱਜ ਸਾਲਾਨਾ ਜਿਹੜਾ ਮੇਲਾ, ਜੋੜ ਮੇਲਾ ਜਿਹੜਾ ਇਸ ਸਾਲ ਕਰਾਇਆ ਜਾਂਦਾ ਹੈ, ਉਹ ਕਰਾਇਆ ਜਾ ਰਿਹਾ। ਮੇਲੇ ਦੇ ਵਿੱਚ ਬਹੁਤ ਸਾਰੀ ਸੰਗਤ ਜਿਹੜੀ ਇਸ ਵੇਲੇ ਮੌਜੂਦ ਹੈ। ਤਸਵੀਰ ਦੇ ਵਿੱਚ ਮੈਂ ਦਿਖਾਉਣ ਦੀ ਕੋਸ਼ਿਸ਼ ਕਰਾਂਗਾ ਕਿ ਬਹੁਤ ਸਾਰੀ ਸੰਗਤ ਨਤਮਸਤਕ ਹੋਣ ਵਾਸਤੇ ਇੱਥੇ ਪਹੁੰਚੀ ਹੋਈ ਹੈ। ਤੇ ਅਸੀਂ ਅੱਜ ਇਸ ਮੇਲੇ ਦੀ ਵੀ ਆਪਾਂ ਆਪਣੀ ਟੀਮ ਵੱਲੋਂ ਵੀ ਵਧਾਈ ਦਿੰਦੇ ਹਾਂ। ਵੱਡੇ ਵੱਡੇ ਜਿਹੜੇ ਮਹਾਨ ਹਸਤੀਆਂ, ਜਿਨ੍ਹਾਂ ਦੇ ਵਿੱਚ ਸਾਡੇ ਹਲਕਾ ਵਿਧਾਇਕ ਦਿਨੇਸ਼ ਚੱਢਾ ਜੀ ਤੇ ਸਾਡੇ ਮਲਵਿੰਦਰ ਸਿੰਘ ਕੰਗ ਜੀ, ਜੋ ਲੋਕ ਸਭਾ ਤੋਂ ਹੁਣ ਹੁਣ ਇਲੈਕਸ਼ਨ ਜਿੱਤ ਕੇ ਆਏ ਨੇ। ਇਸ ਤੋਂ ਇਲਾਵਾ ਬਹੁਤ ਹੀ ਮਾਨਯੋਗ ਸਾਡੇ ਜਿਹੜੇ ਸਿੱਖਿਆ ਮੰਤਰੀ ਸਰਦਾਰ ਹਰਜੋਤ ਸਿੰਘ ਬੈਂਸ, ਉਹਨਾਂ ਵੱਲੋਂ ਵੀ ਇਸ ਜਗ੍ਹਾ ਦੇ ਉੱਤੇ ਹਾਜ਼ਰੀਆਂ ਲਗਾਈਆਂ ਗਈਆਂ ਨੇ। ਤੇ ਹੋਰ ਸਾਡੇ ਰੋਪੜ ਜ਼ਿਲ੍ਹੇ ਦੇ ਐਸਐਸਪੀ ਜੀ ਜਿਹੜੇ, ਜਿਨ੍ਹਾਂ ਦੇ ਯਤਨਾਂ ਸਦਕਾ ਜਿਹੜਾ ਅੱਜ ਦਾ ਪ੍ਰੋਗਰਾਮ ਜਿਹੜਾ ਕਰਾਇਆ ਜਾ ਰਿਹਾ, ਤੇ ਐਸਪੀ ਰਾਜਪਾਲ ਸਿੰਘ ਜੀ ਹੁੰਦਲ, ਇਹ ਜਿਹੜੇ ਮੁੱਖ ਪ੍ਰਬੰਧਕ ਥਾਣਾ ਐਸਐਚਓ ਸਾਡੇ ਜਿਹੜੇ ਗੁਰਵਿੰਦਰ ਢਿੱਲੋਂ ਜੀ, ਤੇ ਸਾਡੇ ਸਾਰੇ ਹੀ ਮਿਲ ਜੁਲ ਕੇ ਇਸ ਮੇਲੇ ਨੂੰ ਬੜੀ ਧੂਮਧਾਮ ਨਾਲ ਮਨਾਉਂਦੇ ਨੇ ਤੇ ਸੰਗਤ ਜਿਹੜੀ ਹੈ ਬਹੁਤ ਦੂਰੋਂ ਦੂਰੋਂ ਆ ਕੇ ਨਤਮਸਤਕ ਹੁੰਦੀ ਹੈ। ਧੰਨਵਾਦ।
ਦੇਖੋ, ਅੱਜ ਪੀਰ ਬਾਬਾ ਜਿੰਦਾ ਸ਼ਹੀਦ ਜੀ ਦੇ ਇਸ ਸਾਲਾਨਾ ਜੋੜ ਮੇਲੇ ਤੇ ਨਤਮਸਤਕ ਹੋਣ ਆਏ ਸੀ ਔਰ ਮੇਰੇ ਨਾਲ ਇਸ ਟਾਈਮ ਸਾਡੇ ਸਤਿਕਾਰਯੋਗ ਰੋਪੜ ਤੋਂ ਐਮਐਲਏ ਦਿਨੇਸ਼ ਚੱਢਾ ਜੀ, ਉਹ ਵੀ ਨਾਲ ਆਏ ਹੋਏ ਆ। ਔਰ ਅਸੀਂ ਗੁਰੂ ਸਾਹਿਬ ਅੱਗੇ ਬਾਬਾ ਜੀ ਦੇ ਚਰਨਾਂ 'ਚ ਅਰਦਾਸ ਕੀਤੀ ਹੈ। ਇੱਕ ਤੇ ਸੰਗਤ ਦਾ ਧੰਨਵਾਦ ਕੀਤਾ, ਦੂਜਾ ਬਾਬਾ ਜੀ ਦੇ ਚਰਨਾਂ 'ਚ ਅਰਦਾਸ ਕੀਤੀ ਹੈ ਕਿ ਸਾਨੂੰ ਸੁਮੱਤ ਬਖਸ਼ਣ, ਜਿਹੜੀ ਇਹ ਜ਼ਿੰਮੇਵਾਰੀ ਮਿਲੀ ਹੈ ਇਹਨਾਂ ਦੇ ਆਸ਼ੀਰਵਾਦ ਸਦਕਾ, ਸੰਗਤ ਦੇ ਆਸ਼ੀਰਵਾਦ ਸਦਕਾ, ਉਹਨੂੰ ਤਨਦੇਹੀ ਨਾਲ ਨਿਭਾਈਏ। ਔਰ ਖੇਡਾਂ ਨੂੰ ਲੈ ਕੇ ਸਾਡੇ ਸਤਿਕਾਰਯੋਗ ਐਮਐਲਏ ਸਾਹਿਬ ਬਹੁਤ ਅੱਛਾ ਕੰਮ ਕਰ ਰਹੇ, ਉਹਨੂੰ ਅੱਗੇ ਲੈ ਕੇ ਜਾਣਾ, ਜਵਾਨੀ ਨੂੰ ਸਹੀ ਦਿਸ਼ਾ 'ਚ ਉਹਦੀ ਐਨਰਜੀ ਲੱਗੇ, ਸਾਡੇ ਖਿਡਾਰੀ ਵੀ ਬਣਨ, ਗਰਾਊਂਡਾਂ ਤੇ ਰਸ਼ ਪਵੇ, ਨਾ ਕਿ ਜਿਹੜਾ ਨਸ਼ਿਆਂ ਦਾ ਮਾਮਲਾ ਸਾਡੇ ਨੌਜਵਾਨਾਂ ਤੇ ਜਿਹੜੀ ਕਲੰਕ ਲੱਗਿਆ ਉਹਨੂੰ ਖਤਮ ਕਰਨ ਲਈ ਅੱਜ ਸਾਰੀ ਸੰਗਤ ਨੇ ਵੀ ਇਸ ਗੱਲ ਦਾ ਪ੍ਰਣ ਲਿਆ।
ਬਹੁਤ ਬਹੁਤ ਧੰਨਵਾਦ ਜੀ। ਠੀਕ ਹੈ ਜੀ ਸਾਹਿਬ।
ਸਾਰੀ ਸੰਗਤ ਨੂੰ ਬਹੁਤ ਬਹੁਤ ਇਸ ਮੇਲੇ ਦੇ ਮੌਕੇ ਤੇ ਮੁਬਾਰਕ। ਇਹ ਸਾਰੀ ਸੰਗਤ ਦਾ ਮੇਲਾ ਹੈ, ਸਾਰੇ ਇਲਾਕੇ ਦਾ ਮੇਲਾ ਹੈ ਤੇ ਪ੍ਰਬੰਧਕ ਕਮੇਟੀ ਨੇ ਬੜੇ ਵਧੀਆ ਪ੍ਰਬੰਧ ਕੀਤੇ ਨੇ। ਕੰਗ ਸਾਹਿਬ ਇਸ ਮੇਲੇ 'ਚ ਵਿਸ਼ੇਸ਼ ਤੌਰ ਤੇ ਪਹੁੰਚੇ ਨੇ। ਧੰਨਵਾਦ।
Thank you ਜੀ। ਬਿਲਕੁਲ ਜੀ, ਸਨ ਸਾਡੇ ਇਲਾਕੇ ਦੇ ਮਹਾਨ ਸ਼ਖਸੀਅਤਾਂ ਐਮਐਲਏ ਦਿਨੇਸ਼ ਚੱਢਾ ਜੀ ਤੇ ਮਲਵਿੰਦਰ ਸਿੰਘ ਸੰਧੂ।